ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਇੱਕ ਨਵੀਂ ਵੀਡੀਓ ਬਾਬਾ ਫ਼ਰੀਦ ਜੀ ਦੇ ਮੇਲੇ ਦੀ, ਤੇ ਬਣੇ ਰਹੋ ਆਪਣੀ ਵੀਡੀਓ ਦੇ ਨਾਲ। ਆਪਾਂ ਤੁਹਾਨੂੰ ਸਾਰੀ ਵੀਡੀਓ ਕਰਾਵਾਂਗੇ। ਤੇ ਇੱਕ ਵੱਡੀ ਖੁਸ਼ਖਬਰੀ ਵੀ ਆ ਸੰਗਤ ਲਈ, ਝੂਲੇ ਨਹੀਂ ਲੱਗਣ ਦੇਣੇ, ਝੂਲਿਆਂ ਦੀ ਮਨਾਹੀ ਸੀ, ਹੁਣ ਝੂਲੇ ਲੱਗਣਗੇ ਜੀ। ਬਹੁਤ ਹੀ ਵਧੀਆ ਤਰੀਕੇ ਨਾਲ ਝੂਲੇ ਲੱਗਣਗੇ, ਉਹ ਵੀ ਵੀਡੀਓ ਤੁਹਾਨੂੰ ਦਿਖਾਵਾਂਗੇ। ਤੇ ਆਹ ਤੁਸੀਂ ਦੇਖ ਰਹੇ ਹੋ ਸਾਹਮਣੇ ਮਹਾਨ ਗੁਰਮਤਿ ਸਮਾਗਮ ਆ ਜੀ। ਇਹ ਹੈਗਾ ਸੋਲਾਂ, ਸਤਾਰਾਂ, ਅਠਾਰਾਂ ਤਰੀਕ ਦਾ ਅਤੇ ਤੇਈ ਤਰੀਕ ਦਾ ਜੀ। ਇੱਥੇ ਜਿਹੜੇ ਸਿੰਘ ਸਾਹਿਬ ਆ ਰਹੇ ਆ, ਉਹਨਾਂ ਦੀ ਵੀ ਤੁਸੀਂ ਫੋਟੋ ਦੇਖ ਸਕਦੇ ਹੋ, ਤੇ ਜ਼ਰੂਰ ਆਉਣਾ ਜੀ। ਹੁਣ ਆਪਾਂ ਆ ਗਏ ਛੋਟੀ ਮੰਡੀ 'ਚ ਜੀ।
ਮੰਡੀ ਦੇ ਵਿੱਚ ਇਹ ਵੱਡੀ ਮੰਡੀ ਦੇ ਉੱਤੋਂ ਦੇ ਬਿਲਕੁਲ ਆਪੋਜ਼ਿਟ ਹੈਗੀ ਹੈ ਤੇ ਇੱਥੇ ਜਿਹੜਾ ਕੰਮ ਹੈਗਾ ਸ਼ੁਰੂ ਕਰ ਦਿੱਤਾ ਹੈਗਾ ਝੂਲਿਆਂ ਵਗੈਰਾ ਦਾ, ਤੇ ਦੁਕਾਨਾਂ ਵਗੈਰਾ ਹੁਣ ਇੱਥੇ ਲੱਗਣਗੀਆਂ।
ਹੁਣ ਝੂਲੇ ਦੁਕਾਨਾਂ ਸਾਰੀਆਂ ਇੱਥੇ ਲੱਗਣਗੀਆਂ ਜੀ, ਜਿਹੜੀ ਵੱਡੀ ਮੰਡੀ ਦੇ ਬਿਲਕੁਲ ਆਪੋਸਾਈਡ ਆ ਜੀ। ਵੱਡੀ ਮੰਡੀ 'ਚ ਜਿਹੜਾ ਮੇਲਾ ਲੱਗਣਾ ਸੀ ਉਹ ਬੰਦ ਹੋ ਚੁੱਕਿਆ ਜੀ, ਹੁਣ ਇੱਥੇ ਮੇਲਾ ਲੱਗੂਗਾ।
ਵੱਡੀ ਮੰਡੀ ਦੇ ਵਿੱਚ ਜੋ ਪੁਰਾਤਨ ਮੇਲਾ ਲੱਗਣਾ ਸੀ ਉਹ ਬੰਦ ਹੋ ਗਿਆ ਹੈਗਾ, ਬਟ ਜਿਹੜਾ ਛੋਟਾ ਮੇਲਾ ਹੈਗਾ ਮੰਡੀ ਸੀਗਾ, ਝੂਲੇ ਵਗੈਰਾ ਲੱਗਣੇ ਆ, ਉਹ ਇਸ ਜਗ੍ਹਾ ਤੇ ਲੱਗਣਗੇ।
ਦੁਕਾਨਾਂ ਸਜੀਆਂ ਪਈਆਂ, ਦੇਖੋ ਤੁਸੀਂ, ਬਹੁਤ ਹੀ ਸੋਹਣਾ ਇੱਥੇ ਮੇਲਾ ਲੱਗਣਾ। ਤੇ ਹੁਣ ਆਪਾਂ ਤੁਹਾਨੂੰ ਲੈ ਕੇ ਜਾਂਦੇ ਹਾਂ ਘੰਟਾ ਘਰ ਵੱਲ ਜੀ। ਘੰਟਾ ਘਰ ਦਾ ਵਿਊ ਦਿਖਾਉਂਦੇ ਹਾਂ ਤੁਹਾਨੂੰ।
ਤੁਸੀਂ ਇੱਥੇ ਆ ਕੇ ਇੰਜੋਏ ਵਗੈਰਾ ਆਪਦਾ ਕਰ ਸਕਦੇ ਹੋ ਜੀ।
ਇਹ ਵੀ ਰਾਤ ਨੂੰ ਬਹੁਤ ਹੀ ਸੋਹਣਾ ਹੁੰਦਾ ਜੀ, ਰਾਤ ਦਾ ਤੁਹਾਨੂੰ ਵਿਊ ਦਿਖਾਵਾਂਗੇ।
ਤੇ ਉਸ ਤੋਂ ਬਾਅਦ ਦੋਸਤੋ ਆਪਾਂ ਆ ਗਏ ਘੰਟਾਘਰ ਚੌਂਕ।
ਆਹ ਦੇਖੋ ਘੰਟਾ ਘਰ ਜੀ, ਇਹ ਵੀ ਸੱਜ ਜਾਣਾ ਥੋੜ੍ਹਾ ਟਾਈਮ ਹੀ ਆ ਜੀ, ਮੇਲਾ ਸ਼ੁਰੂ ਹੋ ਚੁੱਕਿਆ।
ਇੱਥੇ ਵੀ ਰੌਣਕਾਂ ਵਗੈਰਾ ਲੱਗਣੀਆਂ ਸ਼ੁਰੂ ਹੋ ਗਈਆਂ ਹੈਗੀਆਂ ਤੇ ਘੰਟਾਘਰ ਚੌਂਕ ਦੇ ਵਿੱਚ ਵੀ ਦੁਕਾਨਾਂ ਦੀ ਸਜਾਵਟ ਸਜਾਵਟ ਹੋਣੀ ਸ਼ੁਰੂ ਹੋ ਗਈ।
ਤੇ ਆਹ ਦੇਖੋ ਹੁਣ ਆ ਗਏ ਜੀ ਆਪਾਂ ਟਿੱਲਾ ਬਾਬਾ ਫ਼ਰੀਦ ਜੀ।
ਉਸ ਤੋਂ ਬਾਅਦ ਆਪਾਂ ਆ ਗਏ ਜੀ ਟਿੱਲਾ ਬਾਬਾ ਫਰੀਦ। ਤੁਸੀਂ ਦੇਖ ਸਕਦੇ ਹੋ ਟਿੱਲਾ ਬਾਬਾ ਫਰੀਦ ਤੋਂ ਪੂਰੀਆਂ ਰੌਣਕਾਂ ਹੈਗੀਆਂ।
ਤੇ ਆਹ ਦੇਖੋ ਜੀ ਦਿਨ ਦਾ ਵਿਊ, ਆਪਾਂ ਹੁਣ ਤੁਹਾਨੂੰ ਰਾਤ ਦਾ ਵਿਊ ਵੀ ਦਿਖਾਵਾਂਗੇ, ਬਣੇ ਰਹੋ ਸਾਡੀ ਵੀਡੀਓ ਦੇ ਨਾਲ।
ਸ਼ਹਿਰ ਦੇ ਵਿੱਚ ਮੇਨ ਜਗ੍ਹਾ ਹੈਗੀ ਆ ਬਾਬਾ ਫਰੀਦ ਜੀ ਦੀ, ਟਿੱਲਾ ਬਾਬਾ ਫਰੀਦ ਜੀ ਦਾ।
ਆਹ ਬਾਬਾ ਜੀ ਦਾ ਐਂਟਰੈਂਸ ਆ ਜੀ।
ਤੇ ਇੱਥੇ ਅੰਦਰ ਜਾ ਕੇ ਤੁਹਾਨੂੰ ਰੌਣਕ ਮੇਲਾ।
ਹੁਣ ਤੁਹਾਨੂੰ ਅੰਦਰ ਜਾ ਕੇ ਰੌਣਕ ਮੇਲਾ ਦਿਖਾਉਂਦੇ ਆ ਕਿ ਦਿਨ ਦਾ ਵਿਊ ਕਿਵੇਂ ਆ ਤੇ ਰਾਤ ਦਾ ਵਿਊ ਕਿਵੇਂ ਆ, ਇਹ ਵੀ ਦਿਖਾਵਾਂਗੇ ਤੁਹਾਨੂੰ ਜੀ। ਬਣੇ ਰਹੋ ਸਾਡੀ ਵੀਡੀਓ ਦੇ ਨਾਲ। ਹੁਣ ਆ ਗਏ ਪਏ ਕਿਲੇ ਕੋਲ ਜੀ। ਆਹ ਦੇਖੋ ਇੱਥੇ ਬਾਹਰ ਦੁਕਾਨਾਂ ਲੱਗਣੀਆਂ ਸ਼ੁਰੂ ਹੋ ਚੁੱਕੀਆਂ ਜੀ। ਦੇਖੋ ਕਿਲੇ ਦਾ ਵਿਊ ਦਿਨ ਦਾ, ਰਾਤ ਦਾ ਵੀ ਤੁਹਾਨੂੰ ਦਿਖਾਉਂਦੇ ਆ, ਆ ਜਾਓ।
ਬਾਬਾ ਜੀ ਫ਼ਰੀਦ ਜੀ ਦੇ ਦਰਗਾਹ ਤੇ ਕਰੋ ਦਰਸ਼ਨ ਜੀ।
ਆਜੋ ਹੁਣ ਚੱਲਦੇ ਹਾਂ ਅੰਦਰ ਦਰਗਾਹ ਦੇ ਵਿੱਚ ਤੇ ਗੁਰੂ ਘਰ ਵੀ ਬਣਿਆ ਪਿਆ ਜੀ, ਉਹਨਾਂ ਦੇ ਵੀ ਦਰਸ਼ਨ ਕਰਾਉਂਦੇ ਆ ਜਿਨ੍ਹਾਂ ਨੇ ਨਹੀਂ ਦੇਖਿਆ। ਆਜੋ ਆਪਾਂ ਚੱਲਦੇ ਹਾਂ ਅੰਦਰ।
ਕਿਰਪਾ ਕਹਿੰਦੇ ਹੋ ਜੀ। ਹੋਰ ਜੀ, ਬਾਕੀ ਜੋ ਵੇਖੋ ਕੀ ਬਣਦਾ ਜੀ। ਬਾਹਰੋਂ ਆਏ ਬਾਬਾ ਜੀ?
ਨਹੀਂ ਜੀ, ਇੱਥੇ ਦੀ ਹੈ। ਹੱਥ ਧੋ ਲਓ ਬਾਬਾ ਜੀ।
ਹੁਣ ਅਸੀਂ ਚੱਲੇ ਹਾਂ ਕਿਲ੍ਹੇ ਵੱਲ ਨੂੰ। ਆਓ ਚਲੀਏ ਦੋਸਤੋ, ਕਿਲ੍ਹੇ ਦੇ ਦਰਸ਼ਨ ਕਰਾਉਣੇ ਤੁਹਾਨੂੰ।
ਟਾਈਮ ਨਹੀਂ ਹੋਣੇ, ਯਕੀਨ ਕਰੋਗੇ ਮੰਦਿਰ ਵੀ ਨਹੀਂ ਤੇ ਗੁਰੂ ਘਰ ਵੀ ਨਹੀਂ ਚੜਾਇਆ ਅੱਜ ਤੱਕ।
ਕਰੋ ਚੈੱਕ ਵਿਊ ਵੀਰੇ, ਬਹੁਤ ਸੋਹਣਾ।
ਜਿਹਨਾਂ ਨੂੰ ਪਤਾ ਜ਼ਰੂਰ ਕਮੈਂਟ ਕਰਕੇ ਦੱਸੋ ਵੀਰੇ, ਅੰਦਰ ਕਿਸ ਦਿਨ ਜਾਣ ਦਿੰਦੇ ਆ। ਹਾਂ, ਅੰਦਰ ਮੰਦਿਰ ਬਣਿਆ, ਗੁਰਦੁਆਰਾ ਸਾਹਿਬ ਬਣਿਆ ਅੰਦਰ। ਅੰਦਰ ਜਾਣ ਨਹੀਂ ਦਿੰਦੇ ਵੈਸੇ। ਅੰਦਰ ਗੁਰੂ ਘਰ ਵੀ ਬਣਿਆ ਪਿਆ ਨਾ, ਤੇ ਬਾਬਾ ਫ਼ਰੀਦ ਜੀ ਦਾ ਦਰਗਾਹ ਵੀ ਬਣੀ ਪਈ ਅੰਦਰ ਵੀਰੇ। ਹੁਣ ਚੱਲਿਆ ਵਾਪਸ ਘਰਾਂ ਨੂੰ। ਬੜਾ ਵੱਡਾ ਕਿਲ੍ਹਾ, ਬਹੁਤ ਵੱਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਹਾਨੂੰ ਤੁਸੀਂ ਦਰਸ਼ਨ ਕਰ ਹੀ ਰਹੇ ਹੋ ਬਾਬਾ ਫਰੀਦ ਦਾ, ਤੁਹਾਨੂੰ ਪਤਾ ਮੇਲਾ ਜਿਵੇਂ ਕਿ ਸ਼ੁਰੂ ਹੋ ਹੀ ਗਿਆ ਤੇ ਤੁਹਾਨੂੰ ਪੂਰੇ ਕਨੈਕਟ ਦੇਈ ਚੱਲਾਂਗੇ ਭਾਈ, ਬਲੌਗ
ਜਿਵੇਂ ਕਿ ਸਾਡਾ ਪੁਰਖਾ ਇਕੱਠਾ ਹੋ ਹੀ ਗਿਆ।
ਤੇ ਤੇਈ ਤਰੀਕ ਦਾ ਤੇਈ ਤਰੀਕ ਦਾ ਨਗਰ ਕੀਰਤਨ ਆ ਜੀ।
ਪਾਈ ਚੱਲਾਂਗੇ।
ਸਾਧ ਸੰਗਤ ਜੀ, ਹੁਮ ਹੁਮਾ ਕੇ ਪਹੁੰਚੋ।
ਹਾਂ, ਮੈਂ ਪਹੁੰਚੋ, ਸਮਾਂ ਕੱਢੋ ਵਾਹਿਗੁਰੂ ਇੱਥੇ ਬਾਬਾ ਫਰੀਦ ਫਰੀਦਕੋਟ ਸਥਾਨ ਤੇ ਪਹੁੰਚੋ। ਵਾਹਿਗੁਰੂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਪੀਰਾਂ ਦੀ।
ਜੈ ਪੀਰਾਂ।
ਆ ਜੀ ਇੱਥੇ ਦੁਕਾਨਾਂ ਲੱਗੀਆਂ ਹੋਈਆਂ ਤੇ ਆ ਵੀ ਅੱਧ ਤੋਂ ਜ਼ਿਆਦਾ ਅੱਧ ਤੋਂ ਜ਼ਿਆਦਾ ਨਾ ਹਨਾ ਪ੍ਰਵਾਸੀ ਵੀਰ ਹੀ ਆ ਸਾਰੇ ਵੀਰ। ਹਾਂ, ਇੱਕ ਅੱਗੇ ਗੁਰਸਿੱਖ ਵੀਰ ਦੀ ਦੁਕਾਨ ਆ, ਉਹ ਤੁਹਾਨੂੰ ਦਿਖਾਉਂਦੇ ਆਪਾਂ। ਤੇ ਆਹ ਦੇਖੋ, ਬਹੁਤ ਹੀ ਸੋਹਣਾ ਵਿਊ ਆ ਕਿਲੇ ਦੀ। ਆਪਾਂ ਰਾਈਟ ਸਾਈਡ ਆ ਗਏ ਆ। ਆਹ ਗੁਰਸਿੱਖ ਵੀਰ ਦੀ ਦੁਕਾਨ ਆ ਵੀਰੇ ਆਪਣੇ ਦੀ। ਬਾਕੀ ਅੱਧ ਤੋਂ ਜ਼ਿਆਦਾ ਇੱਥੇ ਪ੍ਰਵਾਸੀ ਦੁਕਾਨਾਂ ਹੀ ਆ। ਜਿਵੇਂ ਕਿ ਤੁਹਾਨੂੰ ਆਪਾਂ ਪੂਰਾ ਵਿਊ ਦਿਖਾਤਾ। ਆਹ ਦੇਖੋ, ਸਾਰੀਆਂ ਗਲੀਆਂ ਸਜਾ ਰੱਖੀਆਂ। ਇਹ ਹੈ ਜੀ, ਉਧਰੋਂ ਗਏ ਆਪਾਂ, ਇਧਰੋਂ ਆ ਗਏ ਪਿੱਛੋਂ ਘੁੰਮ ਕੇ। ਹੁਣ ਚੱਲਾਂ ਇੱਧਰ ਵਾਪਸ। ਇੱਥੇ ਮੇਲਾ ਸਜਣਾ ਵੀਰੇ ਪੂਰਾ, ਸ਼ੁਰੂਆਤ ਹੀ ਆ। ਦਿਖਾਵਾਂਗੇ ਤੁਹਾਨੂੰ ਬਾਅਦ ਚ ਵੀ, ਜਦੋਂ ਆਵਾਂਗੇ ਅਗਲੇ ਵੀਰਵਾਰ, ਉਦੋਂ ਵੀ ਦਰਸ਼ਨ ਕਰਾਵਾਂਗੇ। ਉਹ ਖੜੇ ਆ ਜੀ, ਹੁਣ ਚੱਲਦੇ ਆ ਘਰਾਂ ਨੂੰ।
ਵਧੀਆ ਤਰੀਕੇ ਨਾਲ ਸਾਜੋ ਸਜਾਵਟ ਮਾਈ ਗੋਦੜੀ ਸਾਹਿਬ ਵੀ ਕੀਤੀ ਗਈ ਹੈ। ਤੁਹਾਡੇ ਸਾਹਮਣੇ ਇਹ ਪੂਰਾ ਗੁਰਦੁਆਰਾ ਸਾਹਿਬ ਦਾ ਸਾਜੋ ਸਜਾਵਟ ਹੈਗੀ ਹੈ ਤੇ ਇਹ ਰਾਤ ਦੀਆਂ ਲੜੀਆਂ ਮਾਈ ਗੋਦੜੀ ਸਾਹਿਬ ਦੀਆਂ ਤੁਸੀਂ ਦੇਖ ਸਕਦੇ ਹੋ। ਮਾਈ ਗੋਦੜੀ ਸਾਹਿਬ ਦੇ ਵਿੱਚ ਵੀ ਬਹੁਤ ਵਧੀਆ ਤਰੀਕੇ ਨਾਲ ਲੜੀ ਨਾਲ ਸ਼ਿੰਗਾਰ ਕੀਤਾ ਗਿਆ ਹੈਗਾ।